Punjab ਦੇ ਪਟਿਆਲਾ ਦੇ ਵਿੱਚ ਨਸ਼ੇੜੀ ਨੇ ਇੱਕ ਅਨੋਖੀ ਚੋਰੀ ਨੂੰ ਅੰਜਾਮ ਦਿੱਤਾ ਹੈ। ਉਸਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਸਰਕਾਰੀ ਪੀਆਰਟੀਸੀ ਦੀ ਬੱਸ ਹੀ ਚੋਰੀ ਕਰ ਲਈ। ਕਰੀਬ ਅੱਠ ਕਿਲੋਮੀਟਰ ਤੱਕ ਬੱਸ ਨੂੰ ਚਲਾਉਣ ਤੋਂ ਬਾਅਦ ਜਦੋਂ ਉਸ ਨੂੰ ਨੀਂਦ ਆਉਣ ਲੱਗੀ ਤਾਂ ਬੱਸ ਦੇ ਡਰਾਈਵਰ ਨੇ ਬੱਸ ਉੱਥੇ ਖੜੀ ਕਰਕੇ ਸੌਣਾ ਸ਼ੁਰੂ ਕਰ ਦਿੱਤਾ। ਇਸ ਦਾ ਪਤਾ ਉਦੋਂ ਲੱਗਾ ਜਦੋਂ ਲੋਕਾਂ ਨੇ ਬੱਸ ਨੂੰ ਖੇਤਾਂ ਦੇ ਵਿੱਚ ਖੜੀ ਦੇਖਿਆ ਤੇ ਜਦੋਂ ਨੌਜਵਾਨ ਤੋਂ ਪੁੱਛਿਆ ਗਿਆ ਕਿ ਉਸਨੇ ਬੱਸ ਕਿਉਂ ਚੋਰੀ ਕੀਤੀ ਤਾਂ ਉਸਨੇ ਕਿਹਾ ਕਿ ਨਸ਼ੇ ਦੇ ਕਾਰਨ ਉਸ ਨੂੰ ਕੁਝ ਪਤਾ ਨਹੀਂ ਲੱਗਾ। ਜਾਣਕਾਰੀ ਦੇ ਅਨੁਸਾਰ ਪੀਆਰਟੀਸੀ ਦੀ ਇਹ ਬੱਸ ਸਮਾਣਾ ਤੋਂ ਤਲਵੰਡੀ ਰੂਟ ਤੇ ਚੱਲਦੀ ਹੈ। ਪਿੰਡ ਤਲਵੰਡੀ ਵਿੱਚ ਜਾ ਕੇ ਪੀਆਰਟੀਸੀ ਡਰਾਈਵਰ ਉਸ ਨੂੰ ਉੱਥੇ ਖੜੀ ਕਰਵਾ ਦਿੰਦਾ ਹੈ। ਘਟਨਾ ਵੇਲੇ ਡਰਾਈਵਰ ਅਤੇ ਕੰਡਕਟਰ ਬੱਸ ਦੇ ਵਿੱਚ ਨਹੀਂ ਸਨ ਅਤੇ ਇਸ ਦੌਰਾਨ ਨਸ਼ੇੜੀ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਅੰਦਰ ਸੌਂ ਰਹੇ ਨਸ਼ੇੜੀ ਨੂੰ ਦੇਖ ਕੇ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ। ਪਿੰਡ ਵਾਸੀਆਂ ਨੇ ਜਦੋਂ ਬੱਸ ਖੇਤਾਂ ਦੇ ਵਿੱਚ ਖੜੀ ਵੇਖੀ ਤਾਂ ਉੱਥੇ ਪਹੁੰਚੇ। ਬੱਸ ਦੇ ਆਸ-ਪਾਸ ਕੋਈ ਨਹੀਂ ਦਿਖਿਆ ਅਤੇ ਫਿਰ ਬੱਸ ਦੇ ਅੰਦਰ ਜਾ ਕੇ ਦੇਖਿਆ ਤਾਂ ਨਸ਼ੇੜੀ ਸੁੱਤਾ ਪਿਆ ਸੀ। ਜਦੋਂ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਨੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਨੌਜਵਾਨ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸ ਦੇ ਨਾਲ ਦੋ ਹੋਰ ਸਾਥੀ ਵੀ ਸਨ ਅਤੇ ਉਹ ਤਿੰਨੇ ਇਕੱਠੇ ਸ਼ਰਾਬ ਪੀ ਰਹੇ ਸਨ। ਜਿਸ ਤੋਂ ਬਾਅਦ ਜਦੋਂ ਰਸਤੇ ਦੇ ਵਿੱਚ ਬੱਸ ਖੜੀ ਦੇਖੀ ਗਈ, ਉੱਥੇ ਇਸ ਮਾਮਲੇ ਨੂੰ ਲੈ ਕੇ ਥਾਣਾ ਸਦਰ ਸਮਾਣਾ ਦੇ ਇੰਚਾਰਜ ਗੁਰਦੇਵ ਸਿੰਘ ਨੇ ਦੱਸਿਆ ਕਿ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਮੁਲਜ਼ਮ ਦੇ ਦੋ ਹੋਰ ਸਾਥੀਆਂ ਦੇ ਬਾਰੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। Bureau report, S M Z news. Punjab ਦੇ ਪਟਿਆਲਾ ਦੇ ਵਿੱਚ ਨਸ਼ੇੜੀ ਨੇ ਇੱਕ ਅਨੋਖੀ ਚੋਰੀ ਨੂੰ ਅੰਜਾਮ ਦਿੱਤਾ ਹੈ। ਉਸਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਸਰਕਾਰੀ ਪੀਆਰਟੀਸੀ ਦੀ ਬੱਸ ਹੀ ਚੋਰੀ ਕਰ ਲਈ। ਕਰੀਬ ਅੱਠ ਕਿਲੋਮੀਟਰ ਤੱਕ ਬੱਸ ਨੂੰ ਚਲਾਉਣ ਤੋਂ ਬਾਅਦ ਜਦੋਂ ਉਸ ਨੂੰ ਨੀਂਦ ਆਉਣ ਲੱਗੀ ਤਾਂ ਬੱਸ ਦੇ ਡਰਾਈਵਰ ਨੇ ਬੱਸ ਉੱਥੇ ਖੜੀ ਕਰਕੇ ਸੌਣਾ ਸ਼ੁਰੂ ਕਰ ਦਿੱਤਾ। ਇਸ ਦਾ ਪਤਾ ਉਦੋਂ ਲੱਗਾ ਜਦੋਂ ਲੋਕਾਂ ਨੇ ਬੱਸ ਨੂੰ ਖੇਤਾਂ ਦੇ ਵਿੱਚ ਖੜੀ ਦੇਖਿਆ ਤੇ ਜਦੋਂ ਨੌਜਵਾਨ ਤੋਂ ਪੁੱਛਿਆ ਗਿਆ ਕਿ ਉਸਨੇ ਬੱਸ ਕਿਉਂ ਚੋਰੀ ਕੀਤੀ ਤਾਂ ਉਸਨੇ ਕਿਹਾ ਕਿ ਨਸ਼ੇ ਦੇ ਕਾਰਨ ਉਸ ਨੂੰ ਕੁਝ ਪਤਾ ਨਹੀਂ ਲੱਗਾ। ਜਾਣਕਾਰੀ ਦੇ ਅਨੁਸਾਰ ਪੀਆਰਟੀਸੀ ਦੀ ਇਹ ਬੱਸ ਸਮਾਣਾ ਤੋਂ ਤਲਵੰਡੀ ਰੂਟ ਤੇ ਚੱਲਦੀ ਹੈ। ਪਿੰਡ ਤਲਵੰਡੀ ਵਿੱਚ ਜਾ ਕੇ ਪੀਆਰਟੀਸੀ ਡਰਾਈਵਰ ਉਸ ਨੂੰ ਉੱਥੇ ਖੜੀ ਕਰਵਾ ਦਿੰਦਾ ਹੈ। ਘਟਨਾ ਵੇਲੇ ਡਰਾਈਵਰ ਅਤੇ ਕੰਡਕਟਰ ਬੱਸ ਦੇ ਵਿੱਚ ਨਹੀਂ ਸਨ ਅਤੇ ਇਸ ਦੌਰਾਨ ਨਸ਼ੇੜੀ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਅੰਦਰ ਸੌਂ ਰਹੇ ਨਸ਼ੇੜੀ ਨੂੰ ਦੇਖ ਕੇ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ। ਪਿੰਡ ਵਾਸੀਆਂ ਨੇ ਜਦੋਂ ਬੱਸ ਖੇਤਾਂ ਦੇ ਵਿੱਚ ਖੜੀ ਵੇਖੀ ਤਾਂ ਉੱਥੇ ਪਹੁੰਚੇ। ਬੱਸ ਦੇ ਆਸ-ਪਾਸ ਕੋਈ ਨਹੀਂ ਦਿਖਿਆ ਅਤੇ ਫਿਰ ਬੱਸ ਦੇ ਅੰਦਰ ਜਾ ਕੇ ਦੇਖਿਆ ਤਾਂ ਨਸ਼ੇੜੀ ਸੁੱਤਾ ਪਿਆ ਸੀ। ਜਦੋਂ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਨੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਨੌਜਵਾਨ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸ ਦੇ ਨਾਲ ਦੋ ਹੋਰ ਸਾਥੀ ਵੀ ਸਨ ਅਤੇ ਉਹ ਤਿੰਨੇ ਇਕੱਠੇ ਸ਼ਰਾਬ ਪੀ ਰਹੇ ਸਨ। ਜਿਸ ਤੋਂ ਬਾਅਦ ਜਦੋਂ ਰਸਤੇ ਦੇ ਵਿੱਚ ਬੱਸ ਖੜੀ ਦੇਖੀ ਗਈ, ਉੱਥੇ ਇਸ ਮਾਮਲੇ ਨੂੰ ਲੈ ਕੇ ਥਾਣਾ ਸਦਰ ਸਮਾਣਾ ਦੇ ਇੰਚਾਰਜ ਗੁਰਦੇਵ ਸਿੰਘ ਨੇ ਦੱਸਿਆ ਕਿ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਮੁਲਜ਼ਮ ਦੇ ਦੋ ਹੋਰ ਸਾਥੀਆਂ ਦੇ ਬਾਰੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। Bureau report, S M Z news. Punjab ਦੇ ਪਟਿਆਲਾ ਦੇ ਵਿੱਚ ਨਸ਼ੇੜੀ ਨੇ ਇੱਕ ਅਨੋਖੀ ਚੋਰੀ ਨੂੰ ਅੰਜਾਮ ਦਿੱਤਾ ਹੈ। ਉਸਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਸਰਕਾਰੀ ਪੀਆਰਟੀਸੀ ਦੀ ਬੱਸ ਹੀ ਚੋਰੀ ਕਰ ਲਈ। ਕਰੀਬ ਅੱਠ ਕਿਲੋਮੀਟਰ ਤੱਕ ਬੱਸ ਨੂੰ ਚਲਾਉਣ ਤੋਂ ਬਾਅਦ ਜਦੋਂ ਉਸ ਨੂੰ ਨੀਂਦ ਆਉਣ ਲੱਗੀ ਤਾਂ ਬੱਸ ਦੇ ਡਰਾਈਵਰ ਨੇ ਬੱਸ ਉੱਥੇ ਖੜੀ ਕਰਕੇ ਸੌਣਾ ਸ਼ੁਰੂ ਕਰ ਦਿੱਤਾ। ਇਸ ਦਾ ਪਤਾ ਉਦੋਂ ਲੱਗਾ ਜਦੋਂ ਲੋਕਾਂ ਨੇ ਬੱਸ ਨੂੰ ਖੇਤਾਂ ਦੇ ਵਿੱਚ ਖੜੀ ਦੇਖਿਆ ਤੇ ਜਦੋਂ ਨੌਜਵਾਨ ਤੋਂ ਪੁੱਛਿਆ ਗਿਆ ਕਿ ਉਸਨੇ ਬੱਸ ਕਿਉਂ ਚੋਰੀ ਕੀਤੀ ਤਾਂ ਉਸਨੇ ਕਿਹਾ ਕਿ ਨਸ਼ੇ ਦੇ ਕਾਰਨ ਉਸ ਨੂੰ ਕੁਝ ਪਤਾ ਨਹੀਂ ਲੱਗਾ। ਜਾਣਕਾਰੀ ਦੇ ਅਨੁਸਾਰ ਪੀਆਰਟੀਸੀ ਦੀ ਇਹ ਬੱਸ ਸਮਾਣਾ ਤੋਂ ਤਲਵੰਡੀ ਰੂਟ ਤੇ ਚੱਲਦੀ ਹੈ। ਪਿੰਡ ਤਲਵੰਡੀ ਵਿੱਚ ਜਾ ਕੇ ਪੀਆਰਟੀਸੀ ਡਰਾਈਵਰ ਉਸ ਨੂੰ ਉੱਥੇ ਖੜੀ ਕਰਵਾ ਦਿੰਦਾ ਹੈ।
ਘਟਨਾ ਵੇਲੇ ਡਰਾਈਵਰ ਅਤੇ ਕੰਡਕਟਰ ਬੱਸ ਦੇ ਵਿੱਚ ਨਹੀਂ ਸਨ ਅਤੇ ਇਸ ਦੌਰਾਨ ਨਸ਼ੇੜੀ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਅੰਦਰ ਸੌਂ ਰਹੇ ਨਸ਼ੇੜੀ ਨੂੰ ਦੇਖ ਕੇ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ। ਪਿੰਡ ਵਾਸੀਆਂ ਨੇ ਜਦੋਂ ਬੱਸ ਖੇਤਾਂ ਦੇ ਵਿੱਚ ਖੜੀ ਵੇਖੀ ਤਾਂ ਉੱਥੇ ਪਹੁੰਚੇ। ਬੱਸ ਦੇ ਆਸ-ਪਾਸ ਕੋਈ ਨਹੀਂ ਦਿਖਿਆ ਅਤੇ ਫਿਰ ਬੱਸ ਦੇ ਅੰਦਰ ਜਾ ਕੇ ਦੇਖਿਆ ਤਾਂ ਨਸ਼ੇੜੀ ਸੁੱਤਾ ਪਿਆ ਸੀ। ਜਦੋਂ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਨੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਨੌਜਵਾਨ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸ ਦੇ ਨਾਲ ਦੋ ਹੋਰ ਸਾਥੀ ਵੀ ਸਨ ਅਤੇ ਉਹ ਤਿੰਨੇ ਇਕੱਠੇ ਸ਼ਰਾਬ ਪੀ ਰਹੇ ਸਨ। ਜਿਸ ਤੋਂ ਬਾਅਦ ਜਦੋਂ ਰਸਤੇ ਦੇ ਵਿੱਚ ਬੱਸ ਖੜੀ ਦੇਖੀ ਗਈ। ਉੱਥੇ ਇਸ ਮਾਮਲੇ ਨੂੰ ਲੈ ਕੇ ਥਾਣਾ ਸਦਰ ਸਮਾਣਾ ਦੇ ਇੰਚਾਰਜ ਗੁਰਦੇਵ ਸਿੰਘ ਨੇ ਦੱਸਿਆ ਕਿ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਮੁਲਜ਼ਮ ਦੇ ਦੋ ਹੋਰ ਸਾਥੀਆਂ ਦੇ ਬਾਰੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। Bureau report, S M Z news.